ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਾਉਣ ਦੇ ਸਪੈਸ਼ਲ ਮਾਲਪੂੜੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਮਾਲਪੂੜੇ ਬਣਾਉਣ ਵਾਸਤੇ ਆਪਾਂ ਅੱਧੀ ਕੌਲੀ ਗੁੜ ਦੀ, ਇੱਕ ਕੌਲੀ ਕਣਕ ਦੇ ਆਟੇ ਦੀ ਤੇ ਇੱਕ ਕੌਲੀ ਆਪਾਂ ਦੁੱਧ ਦੀ ਲਈ ਹੈ। ਹੁਣ ਆਪਾਂ ਇੱਥੇ ਇੱਕ ਬੋਲ ਲੈ ਲਵਾਂਗੇ। ਬੋਲ ਦੇ ਵਿੱਚ ਆਪਾਂ ਗੁੜ ਪਾ ਲਵਾਂਗੇ। ਇਹਦੇ ਵਿੱਚ ਆਪਾਂ ਦੁੱਧ ਦੀ ਸਾਰੀ ਕੌਲੀ ਪਾ ਦੇਵਾਂਗੇ ਔਰ ਚਮਚ ਦੀ ਸਹਾਇਤਾ ਨਾਲ ਇਹਨੂੰ ਹਿਲਾ ਦੇਵਾਂਗੇ ਤਾਂ ਕਿ ਆਪਣਾ ਗੁੜ ਜਿਹੜਾ ਹੈਗਾ ਉਹ ਛੇਤੀ ਮੈਲਟ ਹੋ ਜਾਵੇ। ਦੁੱਧ ਆਪਾਂ ਇੱਥੇ ਲਿਊਕ ਵਾਰਮ ਲਿਆ, ਠੰਡਾ ਦੁੱਧ ਨਹੀਂ ਲਿਆ। ਤੇ ਇਹਨੂੰ ਆਪਾਂ 15 ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ। ਇੱਥੇ ਆਪਾਂ ਇੱਕ ਚਮਚ ਸੌਂਫ ਦਾ ਤੇ 5 ਛੋਟੀਆਂ ਹਰੀਆਂ ਇਲਾਇਚੀਆਂ ਲਈਆਂ ਨੇ। ਤੁਸੀਂ ਦੇਖ ਸਕਦੇ ਹੋ ਗੁੜ ਆਪਣਾ ਮੈਲਟ ਹੋ ਚੁੱਕਿਆ ਤੇ ਸੌਂਫ ਤੇ ਇਲਾਇਚੀ ਦਾ ਆਪਾਂ ਪਾਊਡਰ ਬਣਾ ਲਿਆ ਸੀਗਾ ਕਿਉਂਕਿ ਮੋਟਾ ਬੱਚੇ ਲਾਈਕ ਨਹੀਂ ਕਰਦੇ। ਤੇ ਜਿਹੜਾ ਆਟਾ ਸੀ ਉਹਨੂੰ ਆਪਾਂ ਇੱਕ ਸਟੀਲ ਦੇ ਵੱਡੇ ਬੋਲ ਦੇ ਵਿੱਚ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਸੌਂਫ ਤੇ ਇਲਾਇਚੀ ਦਾ ਪਾਊਡਰ ਵੀ ਪਾ ਲਵਾਂਗੇ ਤੇ ਜਿਹੜਾ ਆਪਾਂ ਗੁੜ ਘੋਲਿਆ ਸੀਗਾ ਉਹਨੂੰ ਆਪਾਂ ਛਾਣ ਕੇ ਪਾ ਲਵਾਂਗੇ ਕਿਉਂਕਿ ਕੋਈ ਵੀ ਇਹਦੇ ਵਿੱਚ ਅਨਪਿਉਰਿਟੀ ਹੋਊਗੀ ਤਾਂ ਸਾਰੀ ਉਹ ਨਿਕਲ ਜੂਗੀ। ਹੁਣ ਇਹਨੂੰ ਮਿਕਸਰ ਦੀ ਸਹਾਇਤਾ ਦੇ ਨਾਲ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਇਹਨੂੰ ਘੱਟੋ ਘੱਟ ਆਪਾਂ 5 ਮਿੰਟ ਤੱਕ ਫੈਂਟਣਾ ਆਟੇ ਨੂੰ ਤਾਂ ਜੋ ਇਹਦਾ ਸਿਲਕੀ ਜਾਂ ਸਮੂਥ ਜਿਹਾ ਪੇਸਟ ਬਣ ਕੇ ਤਿਆਰ ਹੋ ਜਾਵੇ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲੈਣਾ। ਜੇਕਰ ਆਪਾਂ ਨੂੰ ਆਟਾ ਥੋੜਾ ਥਿੱਕ ਲੱਗੂਗਾ ਤਾਂ ਆਪਾਂ ਇਹਦੇ ਵਿੱਚ ਥੋੜਾ ਦੁੱਧ ਔਰ ਵੀ ਪਾ ਸਕਦੇ ਹਾਂ, ਕਿਉਂਕਿ ਜਿੰਨਾ ਹੀ ਆਪਾਂ ਇਹਨੂੰ ਜ਼ਿਆਦਾ ਫੈਂਟਾਂਗੇ ਉਨੇ ਹੀ ਆਪਣੇ ਪੂੜੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ, ਸੌਫਟ ਪੂੜੇ ਬਣਨਗੇ ਬਿਲਕੁਲ। ਹੁਣ ਆਪਾਂ ਇਹਦੇ ਵਿੱਚ 4-5 ਚਮਚ ਦੁੱਧ ਦੇ ਹੋਰ ਪਾਏ ਨੇ। ਆਪਣੀ ਜਿਹੜੀ ਪੇਸਟ ਸੀ ਉਹ ਥੋੜੀ ਜਿਹੀ ਥਿੱਕ ਲੱਗ ਰਹੀ ਸੀਗੀ। ਹੁਣ ਇਹਨੂੰ ਆਪਾਂ ਬਸ ਇੱਕ ਅੱਧਾ ਮਿੰਟ ਤੱਕ ਫੈਂਟਣਾ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਪੇਸਟ ਆ ਉਹ ਬਿਲਕੁਲ ਸਮੂਥ ਜੀ ਪੇਸਟ ਬਣ ਕੇ ਤਿਆਰ ਹੋਈ ਹੈ ਆਟੇ ਦੀ। ਆਪਾਂ 5-6 ਮਿੰਟ ਤੱਕ ਫੈਂਟ ਦਿੱਤਾ ਇਹਨੂੰ। ਹੁਣ ਇਹਦੇ ਵਿੱਚ ਚਮਚ ਦੇ ਚੌਥੇ ਹਿੱਸੇ ਤੋਂ ਵੀ ਥੋੜਾ ਜਿਹਾ ਘੱਟ ਆਪਾਂ ਬੇਕਿੰਗ ਪਾਊਡਰ ਪਾਇਆ ਤਾਂ ਜੋ ਆਪਣੇ ਮਾਲਪੂੜੇ ਨੇ ਜਿਹੜੇ ਉਹ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਣਗੇ।
ਤੁਸੀਂ ਦੇਖੋ ਆਪਣੀ ਪੇਸਟ ਬਹੁਤ ਵਧੀਆ ਬਣ ਗਈ ਹੈ। ਹੁਣ ਆਪਣੀ ਪੇਸਟ ਪੂੜਿਆਂ ਵਾਸਤੇ ਰੈਡੀ ਹੈ। ਹੁਣ ਆਪਾਂ ਇੱਕ ਪੈਨ ਨੂੰ ਗੈਸ ਤੇ ਰੱਖ ਲਵਾਂਗੇ ਤੇ ਇਹਦੇ ਵਿੱਚ ਆਪਾਂ 1.5 ਕੜਛੀ ਦੇਸੀ ਘੀ ਦੀ ਪਾਵਾਂਗੇ। ਕੜਛੀ ਆਪਣੀ ਥੋੜੀ ਜਿਹੀ ਛੋਟੇ ਸਾਈਜ਼ ਦੀ ਹੈ, ਇਸ ਕਰਕੇ ਆਪਾਂ 1.5 ਕੜਛੀ ਪਾਈ ਹੈ, ਨਹੀਂ ਤਾਂ ਇੱਕ ਕੜਛੀ ਇਨਫ ਸੀਗੀ। ਤੁਸੀਂ ਦੇਖੋ ਆਪਣੀ ਪੇਸਟ ਬਿਲਕੁਲ ਸਮੂਥ ਪੇਸਟ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਕੜਛੀ ਦੀ ਸਹਾਇਤਾ ਦੇ ਨਾਲ ਆਪਾਂ ਪੌਣੀ ਇੱਕ ਕੜਛੀ ਜਿਹੜੀ ਹੈਗੀ ਹੈ ਪੇਸਟ ਦੀ ਇੱਕ ਥਾਵੇਂ ਟਿਕਾ ਕੇ ਪਾਉਣੀ ਆ। ਇੱਕ ਆਪਾਂ ਹੋਰ ਪਾ ਦੇਵਾਂਗੇ ਕਿਉਂਕਿ ਆਪਣਾ ਪੈਨ ਛੋਟਾ, ਇਹਦੇ ਵਿੱਚ ਦੋ ਹੀ ਬਣਨਗੇ। ਅੱਵਲ ਤਾਂ ਇਹ ਇੱਕ ਹੀ ਬਣਦਾ, ਪਰ ਇਹਦੇ ਵਿੱਚ ਆਪਾਂ ਦੋ ਬਣਾ ਕੇ ਤਿਆਰ ਕਰਾਂਗੇ ਪੂੜੇ। ਤੇ ਗੈਸ ਆਪਾਂ ਮੀਡੀਅਮ ਵੀ ਨਹੀਂ ਰੱਖਣੀ, ਮੀਡੀਅਮ ਤੋਂ ਵੀ ਥੋੜੀ ਜਿਹੀ ਘੱਟ ਹੀ ਰੱਖਣੀ ਹੈ, ਤੇਜ਼ ਗੈਸ ਨਹੀਂ ਕਰਨੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਘੀ ਦੇ ਕਿੰਨੇ ਕੁ ਆਪਣੇ ਬੁਲਬੁਲੇ ਜਿਹੇ ਨਿਕਲਦੇ ਨੇ, ਇੰਨੇ ਕੁ ਨਿਕਲਣੇ ਚਾਹੀਦੇ ਨੇ। ਅਗਰ ਆਪਾਂ ਗੈਸ ਤੇਜ਼ ਕੀਤੀ ਤਾਂ ਫਿਰ ਆਪਣੇ ਪੂੜੇ ਨੇ ਜਿਹੜੇ ਉਹ ਨੀਚੇ ਤੋਂ ਜਲਦੀ ਜਲ ਜਾਣਗੇ। ਇੱਥੇ ਤੁਸੀਂ ਚਿਮਟੇ ਦੀ ਸਹਾਇਤਾ ਦੇ ਨਾਲ ਵੀ ਪਲਟ ਸਕਦੇ ਹੋ, ਖੁਰਚਣੇ ਦੀ ਸਹਾਇਤਾ ਨਾਲ ਵੀ ਪਲਟ ਸਕਦੇ ਹੋ ਤੇ ਚਮਚ ਨਾਲ ਵੀ ਪਲਟ ਸਕਦੇ ਹੋ, ਕੁਝ ਵੀ ਲੈ ਸਕਦੇ ਹੋ। ਬਸ ਇਹਨੂੰ ਬੜੇ ਸਮੂਥ ਜਿਹੇ ਤਰੀਕੇ ਦੇ ਨਾਲ ਹੀ ਆਪਾਂ ਪਲਟਣਾ, ਕਿਉਂਕਿ ਆਪਣੇ ਪੂੜੇ ਨੇ ਜਿਹੜੇ ਉਹ ਨਾਲ ਨਾ ਚਿਪਕਣ ਪੈਨ ਦੇ। ਜੇ ਆਪਾਂ ਇਹਨੂੰ ਬੜੇ ਪਿਆਰ ਨਾਲ ਪਲਟਾਂਗੇ ਫਿਰ ਇਹ ਮਤਲਬ ਬੜੇ ਵਧੀਆ ਬਣ ਕੇ ਤਿਆਰ ਹੋਣਗੇ। ਦੇਖੋ ਆਪਣੇ ਪੂੜਿਆਂ ਦਾ ਕਲਰ ਕਿੰਨਾ ਵਧੀਆ ਆਇਆ। ਗੈਸ ਬਿਲਕੁਲ ਵੀ ਤੇਜ਼ ਨਹੀਂ ਕਰਨਾ ਹੈਗਾ, ਆਪਾਂ ਮੀਡੀਅਮ ਤੋਂ ਵੀ ਲੋ ਰੱਖਣਾ ਹੈ ਗੈਸ ਨੂੰ। ਤੁਸੀਂ ਦੇਖ ਸਕਦੇ ਹੋ ਪੂੜਿਆਂ ਦਾ ਕਲਰ ਦੇਖੋ ਕਿੰਨਾ ਵਧੀਆ ਬਣ ਕੇ ਆਇਆ। ਚਿਮਟੇ ਦੀ ਸਹਾਇਤਾ ਨਾਲ ਇਹ ਥੋੜੇ ਜਿਹੇ ਆਸਾਨੀ ਨਾਲ ਚੱਕੇ ਜਾਂਦੇ ਨੇ, ਖੁਰਚਣੇ ਦੀ ਸਹਾਇਤਾ ਨਾਲ ਥੋੜਾ ਜਿਹਾ ਔਖਾ ਹੋ ਜਾਂਦਾ। ਜਿਹੜੇ ਗੁੜ ਵਾਲੇ ਪੂੜੇ ਹੁੰਦੇ ਨੇ ਇਹਨਾਂ ਦਾ ਕਲਰ ਥੋੜਾ ਜਿਹਾ ਡਾਰਕ ਹੋ ਜਾਂਦਾ, ਜਿਹੜੇ ਚੀਨੀ ਵਾਲੇ ਪੂੜੇ ਹੁੰਦੇ ਨੇ ਉਹਨਾਂ ਦਾ ਥੋੜਾ ਜਿਹਾ ਕਲਰ ਹਲਕਾ ਹਲਕਾ ਰਹਿੰਦਾ ਆ। ਹੁਣ ਜਿਹੜੇ ਇਹ ਆਪਣੇ ਪਹਿਲੇ ਪੂੜੇ ਸੀਗੇ ਦੋ, ਇਹ ਬਣ ਕੇ ਤਿਆਰ ਹੋ ਗਏ ਨੇ। ਦੇਖੋ ਤੁਸੀਂ ਕਿੰਨੇ ਵਧੀਆ ਪੂੜੇ ਬਣ ਕੇ ਤਿਆਰ ਹੋਏ ਨੇ, ਸੌਫਟ ਸੌਫਟ, ਦੇਖਣ ਤੋਂ ਵੀ ਪਤਾ ਚੱਲਦਾ। ਹੁਣ ਇਹਦੇ ਵਿੱਚ ਆਪਾਂ ਨੈਕਸਟ ਪੂੜੇ ਪਾ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਬਸ ਸਮੂਥ ਜਿਹੇ ਹੱਥ ਨਾਲ ਹੀ ਸਮੂਥ ਜਿਹੀ ਪੇਸਟ ਪਾ ਦੇਣੀ ਆ। ਤੁਸੀਂ ਇੱਕ ਇੱਕ ਪੂੜਾ ਵੀ ਪਾ ਸਕਦੇ ਹੋ, ਜੇਕਰ ਤੁਸੀਂ ਬਿਗਨਰ ਹੋ ਤਾਂ ਇੱਕ ਇੱਕ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਦੋ ਹੀ ਪੂੜੇ ਪਾ ਕੇ ਤਿਆਰ ਕਰਨੇ ਨੇ। ਜਦੋਂ ਇਹ ਆਪਣੇ ਪੂੜੇ ਥੋੜੇ ਜਿਹੇ ਉੱਤੋਂ ਡਰਾਈ ਹੋ ਜਾਂਦੇ ਨੇ ਫਿਰ ਇਹਦੇ ਉੱਤੇ ਆਪਾਂ ਹੋਰ ਘਿਓ ਪਾ ਦੇਣਾ ਹੁੰਦਾ ਗਰਮ-ਗਰਮ, ਕਿਉਂਕਿ ਉਹ ਜਿਹੜੇ ਚੰਗੀ ਤਰ੍ਹਾਂ ਫਿਰ ਉੱਤੋਂ ਵੀ ਪੱਕ ਜਾਣ।
ਤੁਸੀਂ ਦੇਖ ਸਕਦੇ ਹੋ ਇਹ ਬੜੇ ਆਸਾਨੀ ਨਾਲ ਪਲਟੇ ਗਏ ਨੇ। ਜਿਹੜੇ ਆਪਣੇ ਪਹਿਲੇ ਪੂਰ ਵਾਲੇ ਪੂੜੇ ਸੀਗੇ ਉਹਨਾਂ ਨੂੰ ਥੋੜੀ ਜਿਹੀ ਆਪਾਂ ਨੂੰ ਪਰੇਸ਼ਾਨੀ ਆਈ ਸੀਗੀ ਇਹਨਾਂ ਨੂੰ ਪਲਟਾਉਣ ਲੱਗੇ, ਪਰ ਇਹ ਬੜੀ ਆਸਾਨੀ ਨਾਲ ਪਲਟੇ ਗਏ ਨੇ, ਕਿਉਂਕਿ ਪਹਿਲੇ ਪੂਰ ਦੇ ਵਿੱਚ ਥੋੜਾ ਇਸ ਤਰ੍ਹਾਂ ਹੀ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਪੂੜੇ ਕਿੰਨੇ ਵਧੀਆ ਪੱਕ ਰਹੇ ਨੇ, ਕਿੰਨਾ ਵਧੀਆ ਕਲਰ ਆਇਆ ਪੂੜਿਆਂ ਦਾ। ਅੱਜ ਕੱਲ ਤੇ ਘਰ ਘਰ ਦੇ ਵਿੱਚ ਪੂੜੇ ਪੱਕ ਰਹੇ ਨੇ। ਅੱਜ ਕੱਲ ਬਾਰਿਸ਼ਾਂ ਵੀ ਬਹੁਤ ਹੋ ਰਹੀਆਂ ਨੇ ਤੇ ਬਾਰਿਸ਼ਾਂ ਦੇ ਵਿੱਚ ਹੀ ਪੂੜੇ ਖਾਣ ਦਾ ਮਜ਼ਾ ਆਉਂਦਾ, ਕਿਉਂਕਿ ਬਾਰਿਸ਼ ਦੇ ਵਿੱਚ ਤੇ ਡੇਲੀ ਪੂੜੇ ਖਾਣ ਨੂੰ ਮਨ ਕਰਦਾ। ਪੂੜਿਆਂ ਨੂੰ ਚਾਹੇ ਖੀਰ ਨਾਲ ਬਣਾ ਲਓ, ਚਾਹੇ ਰਬੜੀ ਨਾਲ ਬਣਾ ਲਓ, ਇਹ ਆਪਣੀ ਮਰਜ਼ੀ ਹੈ ਜਿਹੜੀ ਚੀਜ਼ ਨਾਲ ਆਪਾਂ ਲਾਈਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸਮੂਥ ਸਮੂਥ ਪੂੜੇ ਬਣ ਕੇ ਤਿਆਰ ਹੋ ਰਹੇ ਨੇ। ਤੁਸੀਂ ਉੱਪਰੋਂ ਥੋੜਾ ਥੋੜਾ ਘੀ ਚਮਚ ਦੀ ਸਹਾਇਤਾ ਨਾਲ ਇਹਨਾਂ ਦੇ ਉੱਪਰ ਪਾਉਂਦੇ ਰਹਿਣਾ, ਕਿਉਂਕਿ ਉੱਪਰੋਂ ਵੀ ਫਿਰ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਨੇ। ਦੇਖੋ ਹੁਣ ਕਿੰਨੀ ਆਸਾਨੀ ਨਾਲ ਪਲਟੇ ਜਾ ਰਹੇ ਨੇ। ਪਹਿਲਾ ਪੂਰ ਥੋੜਾ ਜਿਹਾ ਔਖਾ ਪਲਟਿਆ ਗਿਆ ਸੀਗਾ, ਅੱਗੋਂ ਤਾਂ ਫਿਰ ਆਪਣੇ ਆਪ ਹੀ ਬਹੁਤ ਛੇਤੀ ਪਲਟੇ ਜਾਂਦੇ ਨੇ। ਕਿਹਨੇ ਕਿਹਨੇ ਪੂੜੇ ਬਣਾ ਕੇ ਖਾ ਲਏ ਤੇ ਕਿਹਨੇ ਕਿਹਨੇ ਪੂੜੇ ਬਣਾ ਕੇ ਹਜੇ ਖਾਣੇ ਆ, ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ ਨੇ। ਹੁਣ ਜੇਕਰ ਤੁਸੀਂ ਬਿਗਨਰ ਹੋ ਤਾਂ ਮੈਂ ਤੁਹਾਨੂੰ ਇੱਕ ਪੂੜਾ ਬਣਾ ਕੇ ਦਿਖਾਉਣੀ ਆ, ਕਿਉਂਕਿ ਆਪਾਂ ਇੱਕ ਇੱਕ ਪੂੜਾ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਕ ਪੂੜਾ ਤੇ ਹੋਰ ਵੀ ਵਧੀਆ ਬਣਦਾ, ਪੂਰਾ ਵਧੀਆ ਆਪਣੇ ਆਪ ਉਹ ਸਾਈਡਾਂ ਤੇ ਰੜਦਾ ਚੰਗੀ ਤਰ੍ਹਾਂ, ਕਿਉਂਕਿ ਦੋ ਪੂੜਿਆਂ ਵਾਸਤੇ ਪੈਨ ਦੇ ਵਿੱਚ ਥੋੜੀ ਜਿਹੀ ਜਗ੍ਹਾ ਘੱਟ ਰਹਿ ਜਾਂਦੀ ਹੈ। ਇੱਕ ਪੂੜਾ ਪੂਰਾ ਵਧੀਆ ਬਣ ਕੇ ਤਿਆਰ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਇੱਕ ਪੂੜਾ। ਇਹਦਾ ਸਾਈਜ਼ ਵੀ ਸਾਰਿਆਂ ਨਾਲੋਂ ਵੱਡਾ ਬਣਿਆ, ਆਪਣੇ ਆਪ ਹੀ ਇਹਦਾ ਇੰਨਾ ਸਾਈਜ਼ ਹੋਇਆ, ਕਿਉਂਕਿ ਆਪਣੇ ਆਪ ਹੀ ਫੈਲ ਜਾਂਦਾ ਜਦੋਂ ਇੱਕ ਪੂੜਾ ਬਣਾਉਨੇ ਆਪਾਂ, ਕਿਉਂਕਿ ਜਗ੍ਹਾ ਸਾਈਡਾਂ ਤੇ ਚੰਗੀ ਖੁੱਲੀ ਹੁੰਦੀ ਹੈ ਨਾ। ਦੇਖੋ ਆਪਣਾ ਪੂੜਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਜੇਕਰ ਤੁਸੀਂ ਬਿਗਨਰ ਹੋ ਤਾਂ ਤੁਸੀਂ ਇੱਕ ਇੱਕ ਪੂੜਾ ਵੀ ਤੁਸੀਂ ਪੈਨ ਦੇ ਵਿੱਚ ਪਾ ਕੇ ਬਣਾ ਸਕਦੇ ਹੋ। ਇੱਕ ਇੱਕ ਪੂੜਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਤੁਸੀਂ ਦੇਖੋ ਆਪਣੇ ਸਾਰੇ ਪੂੜੇ ਬਣ ਕੇ ਤਿਆਰ ਹੋ ਗਏ ਨੇ। ਦੇਖੋ ਆਪਣੇ ਕਿੰਨੇ ਵਧੀਆ ਪੂੜੇ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਸੌਫਟ ਸੌਫਟ ਕੰਡੇ ਕਰੰਚੀ, ਕਿਉਂਕਿ ਮੈਨੂੰ ਕਰੰਚੀ ਕਰੰਚੀ ਕੰਡੇ ਵਾਲੇ ਪੂੜੇ ਬਹੁਤ ਸਵਾਦ ਲੱਗਦੇ ਆ। ਜਦੋਂ ਉਹ ਕੜਕ ਕੜਕ ਕਰਦੇ ਆ ਨਾ ਮੂੰਹ ਦੇ ਵਿੱਚ, ਤੇ ਉਹ ਬੜੇ ਹੀ ਟੇਸਟੀ ਲੱਗਦੇ ਨੇ।
ਮੈਂ ਹਮੇਸ਼ਾ ਹੀ ਜਿਹੜੇ ਕੰਡੇ ਹੁੰਦੇ ਨੇ ਉਹ ਕਰੰਚੀ ਕੰਡਿਆਂ ਵਾਲੇ ਪੂੜੇ ਬਣਾ ਕੇ ਤਿਆਰ ਕਰਦੀ ਹਾਂ, ਕਿਉਂਕਿ ਮੈਨੂੰ ਇਹੀ ਪਸੰਦ ਨੇ। ਪੂੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਪੂੜੇ ਬਣਾਇਓ, ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਪੂੜੇ ਕਿਸ ਤਰ੍ਹਾਂ ਦੇ ਬਣੇ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੁਸੀਂ ਦੇਖੋ ਆਪਣੇ ਪੂੜੇ ਕਿੰਨੇ ਵਧੀਆ ਜਾਲੀਦਾਰ ਬਣ ਕੇ ਤਿਆਰ ਹੋਏ ਨੇ ਔਰ ਬਹੁਤ ਹੀ ਸੌਫਟ ਪੂੜੇ ਬਣ ਕੇ ਤਿਆਰ ਹੋਏ ਨੇ। ਕਿੰਨੀ ਜਾਲੀ ਬਣੀ ਹੈ ਪੂੜਿਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਚਲੋ ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਪਲੀਜ਼। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।